ਪੰਜਾਬ ਦੇ ਵਿੱਚ ਵੱਡੀ ਵਾਰਦਾਤ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਵੱਡੀ ਮੁੱਠਭੇੜ ਹੋਈ ਹੈ। ਮੁਲਜ਼ਮ ਨੂੰ ਕਾਬੂ ਕਰਨ ਆਈ ਪੁਲਿਸ ਪਾਰਟੀ ਤੇ ਬਦਮਾਸ਼ ਨੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਨੇ ਜਵਾਬੀ ਫਾਇਰਿੰਗ ਕਰਦਿਆਂ ਮੁਲਜ਼ਮ ਦੀ ਲੱਤ ਦੇ ਵਿੱਚ ਗੋਲੀ ਮਾਰ ਦਿੱਤੀ ਹੈ। ਇਸ ਤੋਂ ਬਾਅਦ ਟਾਰਗੇਟ ਕਿਲਿੰਗ ਦੀ ਫਿਰਾਕ ਦੇ ਵਿੱਚ ਫਿਰ ਰਹੇ ਮੁਲਜ਼ਮ ਨੂੰ ਵਿਦੇਸ਼ੀ ਹਥਿਆਰ ਦੇ ਸਮੇਤ ਕਾਬੂ ਕਰਕੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਕ ਮੋਹਾਲੀ ਦੇ ਵਾਸੀ ਮਨਿੰਦਰ ਨਾਮੀ ਬਦਮਾਸ਼ ਤੋਂ ਟਾਰਗੇਟ ਕਿਲਿੰਗ ਵਾਰਦਾਤ ਦਾ ਜ਼ਿੰਮਾ ਦਿੱਤਾ ਗਿਆ ਸੀ। ਮਨਿੰਦਰ ਸਿੰਘ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਭਵਾਨੀਗੜ੍ਹ ਦੇ ਨਦਾਮਪੁਰ ਰੋਡ ਤੋਂ ਪਿਸਤਲ ਬਰਾਮਦ ਕਰਨ ਆਇਆ ਸੀ। ਸੂਚਨਾ ਮਿਲਣ ਤੇ ਗ੍ਰਿਫਤਾਰ ਕਰਨ ਪਹੁੰਚੀ ਪੁਲਿਸ ਉੱਤੇ ਬਦਮਾਸ਼ ਨੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਫਾਇਰਿੰਗ ਕੀਤੀ ਹੈ। ਇਸ ਦੌਰਾਨ ਮੁਲਜ਼ਮ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਸ ਦੇ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਸਿਵਲ ਹਸਪਤਾਲ sangrur ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਫਤੀਸ਼ ਦੇ ਦੌਰਾਨ ਪਤਾ ਲੱਗਾ ਹੈ ਕਿ ਮਨਿੰਦਰ ਸਿੰਘ ਜੇਲ੍ਹ ਦੇ ਵਿੱਚ ਬੈਠੇ ਇੱਕ ਗੈਂਗਸਟਰ ਦੇ ਵੱਲੋਂ ਟਾਰਗੇਟ ਕਿਲਿੰਗ ਨੂੰ ਅੰਜਾਮ ਦੇਣ ਜਾ ਰਿਹਾ ਸੀ। ਪੁਲਿਸ ਇਸ ਮਾਮਲੇ ਦੇ ਵਿੱਚ ਹੋਰ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਟਾਰਗੇਟ ਕਿਲਿੰਗ ਮਾਮਲੇ ਦੇ ਵਿੱਚ ਜਾਂਚ ਦੇ ਹਰ ਪਹਿਲੂ ਦੀਆਂ ਪਰਤਾਂ ਨੂੰ ਬਰੀਕੀ ਦੇ ਨਾਲ ਖੰਗਾਲ ਰਹੀ ਹੈ।
ਸਾਹਿਬ, ਅੱਜ ਕੋਈ encounter ਦਾ ਮਾਮਲਾ ਆਇਆ, ਕੀ ਮਸਲਾ ਹੈ, ਕੀ ਗੱਲ ਹੈ?
ਇੱਕ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਕੁਝ ਲੜਕੇ ਨੇ ਜਿਨ੍ਹਾਂ ਕੋਲ ਵੈਪਨ ਹੈ ਔਰ ਇੱਥੇ ਟਾਰਗੇਟ ਕਿਲਿੰਗ ਕਰਨ ਨੂੰ ਫਿਰਦੇ ਨੇ। ਤਾਂ ਉਹਦੇ ਵਿੱਚੋਂ ਫਿਰ ਅਸੀਂ ਉਹ ਜਦੋਂ ਲੜਕੇ ਫੜੇ, ਉਹਨਾਂ ਕੋਲੋਂ ਦੋ ਸਾਨੂੰ ਚਾਈਨੀਜ਼ 30 ਪਿਸਟਲ ਮਿਲੇ। ਤਾਂ ਦੋ 30 ਚਾਈਨੀਜ਼ ਮਿਲਣੇ ਬੜੀ ਵੱਡੀ ਗੱਲ ਸੀ। ਕਿਵੇਂ ਫਿਰ ਪਤਾ ਲੱਗਿਆ ਵੀ ਇਹਨਾਂ ਦਾ ਕੌਣ ਹੈਂਡਲਰ ਹੈ ਔਰ ਉਹ ਕੀ ਚੀਜ਼ ਹੈ। ਫਿਰ ਇਹਦੇ ਪਿੱਛੇ ਜਾਂਦੇ ਜਾਂਦੇ ਪਤਾ ਲੱਗਿਆ ਵੀ ਜੇਲ੍ਹ 'ਚ ਬੈਠਾ ਇੱਕ ਗੈਂਗਸਟਰ ਹੈ ਜਿਹੜਾ ਇਹਦੇ ਪਿੱਛੇ ਸਾਰਿਆਂ ਨੂੰ ਇਹਨਾਂ ਨੂੰ ਦੱਸ ਰਿਹਾ ਕਿਵੇਂ ਹੈ। ਫਿਰ ਉਹਨੂੰ ਗੈਂਗਸਟਰ ਨੂੰ ਲਿਆਂਦਾ ਗਿਆ। ਉਹਦੀ ਪੁੱਛਗਿੱਛ ਔਰ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਦੇ ਕੋਲ ਇੱਕ ਆਸਟਰੀਆ ਮੇਡ ਗਲੌਕ ਹੈ। ਤਾਂ ਉਹਦੇ ਨਾਲ ਫਿਰ ਟੀਮ ਨੇ ਨਾਲ ਦੀ ਨਾਲ ਰਿਸਪੌਂਡ ਕੀਤਾ। ਜਦੋਂ ਲਿਆ ਕੇ ਚੈੱਕ ਕੀਤਾ ਤਾਂ ਉਸ ਬੰਦੇ ਨੇ, ਕਿਉਂਕਿ ਕ੍ਰਿਮੀਨਲ ਹੈ, ਮਲਟੀਪਲ FIRs ਨੇ ਉਹਦੇ, ਤਾਂ ਉਹ ਪਹਿਲਾਂ ਹੀ ਪਿਸਟਲ ਦੇ ਵਿੱਚ ਲੋਡਡ ਸੀ। ਉਹਨੇ ਆ ਕੇ ਜਦੋਂ ਰਿਕਵਰ ਕਰਾਉਣ ਲੱਗਾ, ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਪਾਰਟੀ ਨੇ ਬੜਾ ਇੰਟੈਲੀਜੈਂਸ ਨਾਲ ਆਪਣੇ ਆਪ ਨੂੰ ਬਚਾਇਆ। ਇੱਕ ਦੇ ਤਾਂ ਪੱਗ 'ਚ ਫਾਇਰ ਵੱਜਿਆ ਬਹੁਤ ਕਲੋਜ਼ ਰੇਂਜ 'ਚੋਂ, ਔਰ ਜਦੋਂ ਕ੍ਰਾਸ ਫਾਇਰ ਦੇ ਵਿੱਚ ਹੋਇਆ ਤਾਂ ਉਹਦੀ ਲੱਤ 'ਚ ਫਾਇਰ ਵੱਜਿਆ। ਨਾਲ ਦੀ ਨਾਲ ਅਕੋਰਡਿੰਗ ਟੂ SOP ਉਹਨੂੰ ਹਸਪੀਟਲ ਮੂਵ ਕੀਤਾ ਗਿਆ, ਕੰਟਰੋਲ ਰੂਮ ਤੇ ਇਨਫੋਰਮ ਕੀਤਾ ਗਿਆ, ਸਾਰੇ ਕੰਸਰਨਡ SHOs ਨੂੰ ਇੱਥੇ ਭੇਜਿਆ ਗਿਆ ਔਰ ਹੁਣ ਇੱਥੇ ਅਸੀਂ ਫੋਰੈਂਸਿਕ ਦੀ ਟੀਮਸ ਬੁਲਾ ਲਈਆਂ ਨੇ। ਔਰ ਤੁਸੀਂ ਜਿਵੇਂ ਦੇਖਿਆ ਹੀ ਹੈ ਕਿ ਜਿਹੜਾ ਗਲੋਕ ਪਿਸਟਲ ਹੈ ਉਹ ਇੱਥੋਂ ਇੱਕ ਹੋਰ ਰਿਕਵਰ ਹੋ ਗਿਆ। ਹੁਣ ਟੋਟਲ ਇਸ ਕੇਸ 'ਚ ਤਿੰਨ ਹੋ ਗਏ ਨੇ। ਹੁਣ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਦੇਖਾਂਗੇ ਕਿ ਇਹ ਕਿਉਂ ਇੱਥੇ ਰੱਖੇ ਗਏ, ਕਿਹਦੇ ਨਾਲ ਇਹਨਾਂ ਦੀ ਕੋਈ ਰੰਜਿਸ਼ ਹੈ ਜਾਂ ਕੋਈ ਟਾਰਗੇਟ ਕਿਲਿੰਗ ਹੈ। ਉਹ ਸਾਰੀਆਂ ਚੀਜ਼ਾਂ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਸ ਚੀਜ਼ ਨੂੰ ਕਰੈਕਟ ਕੀਤਾ ਜਾਊਗਾ ਔਰ ਸਾਰਾ ਜਿਹੜਾ ਦਾ A to Z ਹੈ ਉਹਦਾ ਪਰਦਾਫਾਸ਼ ਕੀਤਾ ਜਾਊਗਾ ਜੀ।
ਸਰ, ਕੋਈ ਇਹਨਾਂ ਦਾ ਅਪਰਾਧਿਕ ਮਾਮਲਾ ਜਾਂ ਕਿਵੇਂ ਉਰੇ ਕੋਈ encounter ਦੀ ਗੋਲੀ 'ਚ ਉਹਨਾਂ ਦਾ ਕੋਈ ਨੁਕਸਾਨ ਕਿੰਨਾ ਕੁ ਹੋਇਆ ਜਿਹੜੇ ਅਪਰਾਧੀ ਉਰੇ ਫੜੇ ਗਏ ਨੇ?
ਜੀ, ਇੱਥੇ ਹੁਣ ਸਰ ਇੱਕ ਅਪਰਾਧੀ ਸੀਗਾ ਜੀ, ਉਹਦੇ ਪੈਰ 'ਚ ਗੋਲੀ ਵੱਜੀ ਹੈ, ਲੱਤ 'ਚ, ਐਂਡ ਉਹਨਾਂ ਤੇ ਪਹਿਲਾਂ ਮਲਟੀਪਲ FIRs ਹੈਗੀਆਂ ਨੇ ਔਰ ਉਹ ਬੜੇ ਹਾਈ ਪ੍ਰੋਫਾਈਲ ਗੈਂਗਸਟਰਸ ਦੇ ਨਾਲ ਡਾਇਰੈਕਟ ਇਨ ਕੰਟੈਕਟ 'ਚ ਨੇ। ਤਾਂ ਅਸੀਂ ਉਹ ਸਾਰੀ ਚੀਜ਼ ਸਾਹਮਣੇ ਲੈ ਕੇ ਆਵਾਂਗੇ।
ਸਰ, ਜਿਹਦੇ encounter 'ਚ ਗੋਲੀ ਲੱਗੀ ਹੈ ਉਹਦਾ ਨਾਮ ਕੁਛ ਪਤਾ ਲੱਗਿਆ?
ਉਹਦਾ ਨਾਮ ਮਨਿੰਦਰ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਨੇ ਸਰ?
ਮਨਿੰਦਰ ਕਿੱਥੋਂ ਦਾ ਰਹਿਣ ਵਾਲਾ? ਮੋਹਾਲੀ ਦਾ ਰਹਿਣ ਵਾਲਾ ਜੀ।
ਸਰ, ਅੱਗੇ ਵੀ ਕੋਈ ਅਪਰਾਧਿਕ ਮਾਮਲੇ ਇਸ ਤਰੀਕੇ ਦੇ ਕਰਦੇ ਨੇ?
ਜੀ, ਹੈਗੇ ਜੀ, ਹੈਗੇ ਹੈਗੇ।
ਠੀਕ ਹੈ।
ਪੰਜਾਬ ਦੇ ਵਿੱਚ ਵੱਡੀ ਵਾਰਦਾਤ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਵੱਡੀ ਮੁੱਠਭੇੜ ਹੋਈ ਹੈ। ਮੁਲਜ਼ਮ ਨੂੰ ਕਾਬੂ ਕਰਨ ਆਈ ਪੁਲਿਸ ਪਾਰਟੀ ਤੇ ਬਦਮਾਸ਼ ਨੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਨੇ ਜਵਾਬੀ ਫਾਇਰਿੰਗ ਕਰਦਿਆਂ ਮੁਲਜ਼ਮ ਦੀ ਲੱਤ ਦੇ ਵਿੱਚ ਗੋਲੀ ਮਾਰ ਦਿੱਤੀ ਹੈ। ਇਸ ਤੋਂ ਬਾਅਦ ਟਾਰਗੇਟ ਕਿਲਿੰਗ ਦੀ ਫਿਰਾਕ ਦੇ ਵਿੱਚ ਫਿਰ ਰਹੇ ਮੁਲਜ਼ਮ ਨੂੰ ਵਿਦੇਸ਼ੀ ਹਥਿਆਰ ਦੇ ਸਮੇਤ ਕਾਬੂ ਕਰਕੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਕ ਮੋਹਾਲੀ ਦੇ ਵਾਸੀ ਮਨਿੰਦਰ ਨਾਮੀ ਬਦਮਾਸ਼ ਤੋਂ ਟਾਰਗੇਟ ਕਿਲਿੰਗ ਵਾਰਦਾਤ ਦਾ ਜ਼ਿੰਮਾ ਦਿੱਤਾ ਗਿਆ ਸੀ। ਮਨਿੰਦਰ ਸਿੰਘ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਭਵਾਨੀਗੜ੍ਹ ਦੇ ਨਦਾਮਪੁਰ ਰੋਡ ਤੋਂ ਪਿਸਤਲ ਬਰਾਮਦ ਕਰਨ ਆਇਆ ਸੀ। ਸੂਚਨਾ ਮਿਲਣ ਤੇ ਗ੍ਰਿਫਤਾਰ ਕਰਨ ਪਹੁੰਚੀ ਪੁਲਿਸ ਉੱਤੇ ਬਦਮਾਸ਼ ਨੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਫਾਇਰਿੰਗ ਕੀਤੀ ਹੈ। ਇਸ ਦੌਰਾਨ ਮੁਲਜ਼ਮ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਸ ਦੇ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਸਿਵਲ ਹਸਪਤਾਲ sangrur ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਫਤੀਸ਼ ਦੇ ਦੌਰਾਨ ਪਤਾ ਲੱਗਾ ਹੈ ਕਿ ਮਨਿੰਦਰ ਸਿੰਘ ਜੇਲ੍ਹ ਦੇ ਵਿੱਚ ਬੈਠੇ ਇੱਕ ਗੈਂਗਸਟਰ ਦੇ ਵੱਲੋਂ ਟਾਰਗੇਟ ਕਿਲਿੰਗ ਨੂੰ ਅੰਜਾਮ ਦੇਣ ਜਾ ਰਿਹਾ ਸੀ। ਪੁਲਿਸ ਇਸ ਮਾਮਲੇ ਦੇ ਵਿੱਚ ਹੋਰ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਟਾਰਗੇਟ ਕਿਲਿੰਗ ਮਾਮਲੇ ਦੇ ਵਿੱਚ ਜਾਂਚ ਦੇ ਹਰ ਪਹਿਲੂ ਦੀਆਂ ਪਰਤਾਂ ਨੂੰ ਬਰੀਕੀ ਦੇ ਨਾਲ ਖੰਗਾਲ ਰਹੀ ਹੈ।
ਸਾਹਿਬ, ਅੱਜ ਕੋਈ encounter ਦਾ ਮਾਮਲਾ ਆਇਆ, ਕੀ ਮਸਲਾ ਹੈ, ਕੀ ਗੱਲ ਹੈ?
ਇੱਕ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਕੁਝ ਲੜਕੇ ਨੇ ਜਿਨ੍ਹਾਂ ਕੋਲ ਵੈਪਨ ਹੈ ਔਰ ਇੱਥੇ ਟਾਰਗੇਟ ਕਿਲਿੰਗ ਕਰਨ ਨੂੰ ਫਿਰਦੇ ਨੇ। ਤਾਂ ਉਹਦੇ ਵਿੱਚੋਂ ਫਿਰ ਅਸੀਂ ਉਹ ਜਦੋਂ ਲੜਕੇ ਫੜੇ, ਉਹਨਾਂ ਕੋਲੋਂ ਦੋ ਸਾਨੂੰ ਚਾਈਨੀਜ਼ 30 ਪਿਸਟਲ ਮਿਲੇ। ਤਾਂ ਦੋ 30 ਚਾਈਨੀਜ਼ ਮਿਲਣੇ ਬੜੀ ਵੱਡੀ ਗੱਲ ਸੀ। ਕਿਵੇਂ ਫਿਰ ਪਤਾ ਲੱਗਿਆ ਵੀ ਇਹਨਾਂ ਦਾ ਕੌਣ ਹੈਂਡਲਰ ਹੈ ਔਰ ਉਹ ਕੀ ਚੀਜ਼ ਹੈ। ਫਿਰ ਇਹਦੇ ਪਿੱਛੇ ਜਾਂਦੇ ਜਾਂਦੇ ਪਤਾ ਲੱਗਿਆ ਵੀ ਜੇਲ੍ਹ 'ਚ ਬੈਠਾ ਇੱਕ ਗੈਂਗਸਟਰ ਹੈ ਜਿਹੜਾ ਇਹਦੇ ਪਿੱਛੇ ਸਾਰਿਆਂ ਨੂੰ ਇਹਨਾਂ ਨੂੰ ਦੱਸ ਰਿਹਾ ਕਿਵੇਂ ਹੈ। ਫਿਰ ਉਹਨੂੰ ਗੈਂਗਸਟਰ ਨੂੰ ਲਿਆਂਦਾ ਗਿਆ। ਉਹਦੀ ਪੁੱਛਗਿੱਛ ਔਰ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਦੇ ਕੋਲ ਇੱਕ ਆਸਟਰੀਆ ਮੇਡ ਗਲੌਕ ਹੈ। ਤਾਂ ਉਹਦੇ ਨਾਲ ਫਿਰ ਟੀਮ ਨੇ ਨਾਲ ਦੀ ਨਾਲ ਰਿਸਪੌਂਡ ਕੀਤਾ। ਜਦੋਂ ਲਿਆ ਕੇ ਚੈੱਕ ਕੀਤਾ ਤਾਂ ਉਸ ਬੰਦੇ ਨੇ, ਕਿਉਂਕਿ ਕ੍ਰਿਮੀਨਲ ਹੈ, ਮਲਟੀਪਲ FIRs ਨੇ ਉਹਦੇ, ਤਾਂ ਉਹ ਪਹਿਲਾਂ ਹੀ ਪਿਸਟਲ ਦੇ ਵਿੱਚ ਲੋਡਡ ਸੀ। ਉਹਨੇ ਆ ਕੇ ਜਦੋਂ ਰਿਕਵਰ ਕਰਾਉਣ ਲੱਗਾ, ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਪਾਰਟੀ ਨੇ ਬੜਾ ਇੰਟੈਲੀਜੈਂਸ ਨਾਲ ਆਪਣੇ ਆਪ ਨੂੰ ਬਚਾਇਆ। ਇੱਕ ਦੇ ਤਾਂ ਪੱਗ 'ਚ ਫਾਇਰ ਵੱਜਿਆ ਬਹੁਤ ਕਲੋਜ਼ ਰੇਂਜ 'ਚੋਂ, ਔਰ ਜਦੋਂ ਕ੍ਰਾਸ ਫਾਇਰ ਦੇ ਵਿੱਚ ਹੋਇਆ ਤਾਂ ਉਹਦੀ ਲੱਤ 'ਚ ਫਾਇਰ ਵੱਜਿਆ। ਨਾਲ ਦੀ ਨਾਲ ਅਕੋਰਡਿੰਗ ਟੂ SOP ਉਹਨੂੰ ਹਸਪੀਟਲ ਮੂਵ ਕੀਤਾ ਗਿਆ, ਕੰਟਰੋਲ ਰੂਮ ਤੇ ਇਨਫੋਰਮ ਕੀਤਾ ਗਿਆ, ਸਾਰੇ ਕੰਸਰਨਡ SHOs ਨੂੰ ਇੱਥੇ ਭੇਜਿਆ ਗਿਆ ਔਰ ਹੁਣ ਇੱਥੇ ਅਸੀਂ ਫੋਰੈਂਸਿਕ ਦੀ ਟੀਮਸ ਬੁਲਾ ਲਈਆਂ ਨੇ। ਔਰ ਤੁਸੀਂ ਜਿਵੇਂ ਦੇਖਿਆ ਹੀ ਹੈ ਕਿ ਜਿਹੜਾ ਗਲੋਕ ਪਿਸਟਲ ਹੈ ਉਹ ਇੱਥੋਂ ਇੱਕ ਹੋਰ ਰਿਕਵਰ ਹੋ ਗਿਆ। ਹੁਣ ਟੋਟਲ ਇਸ ਕੇਸ 'ਚ ਤਿੰਨ ਹੋ ਗਏ ਨੇ। ਹੁਣ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਦੇਖਾਂਗੇ ਕਿ ਇਹ ਕਿਉਂ ਇੱਥੇ ਰੱਖੇ ਗਏ, ਕਿਹਦੇ ਨਾਲ ਇਹਨਾਂ ਦੀ ਕੋਈ ਰੰਜਿਸ਼ ਹੈ ਜਾਂ ਕੋਈ ਟਾਰਗੇਟ ਕਿਲਿੰਗ ਹੈ। ਉਹ ਸਾਰੀਆਂ ਚੀਜ਼ਾਂ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਸ ਚੀਜ਼ ਨੂੰ ਕਰੈਕਟ ਕੀਤਾ ਜਾਊਗਾ ਔਰ ਸਾਰਾ ਜਿਹੜਾ ਦਾ A to Z ਹੈ ਉਹਦਾ ਪਰਦਾਫਾਸ਼ ਕੀਤਾ ਜਾਊਗਾ ਜੀ।
ਸਰ, ਕੋਈ ਇਹਨਾਂ ਦਾ ਅਪਰਾਧਿਕ ਮਾਮਲਾ ਜਾਂ ਕਿਵੇਂ ਉਰੇ ਕੋਈ encounter ਗੋਲੀ 'ਚ ਉਹਨਾਂ ਦਾ ਕੋਈ ਨੁਕਸਾਨ ਕਿੰਨਾ ਕੁ ਹੋਇਆ ਜਿਹੜੇ ਅਪਰਾਧੀ ਉਰੇ ਫੜੇ ਗਏ ਨੇ?
ਜੀ, ਇੱਥੇ ਹੁਣ ਸਰ ਇੱਕ ਅਪਰਾਧੀ ਸੀਗਾ ਜੀ, ਉਹਦੇ ਪੈਰ 'ਚ ਗੋਲੀ ਵੱਜੀ ਹੈ, ਲੱਤ 'ਚ, ਐਂਡ ਉਹਨਾਂ ਤੇ ਪਹਿਲਾਂ ਮਲਟੀਪਲ FIRs ਹੈਗੀਆਂ ਨੇ ਔਰ ਉਹ ਬੜੇ ਹਾਈ ਪ੍ਰੋਫਾਈਲ ਗੈਂਗਸਟਰਸ ਦੇ ਨਾਲ ਡਾਇਰੈਕਟ ਇਨ ਕੰਟੈਕਟ ਵਿੱਚ ਨੇ, ਤਾਂ ਅਸੀਂ ਉਹ ਸਾਰੀ ਚੀਜ਼ ਸਾਹਮਣੇ ਲੈ ਕੇ ਆਵਾਂਗੇ।
ਸਰ, ਜਿਹਦੇ encounter 'ਚ ਗੋਲੀ ਲੱਗੀ ਹੈ, ਉਹਦਾ ਨਾਮ ਕੁਛ ਪਤਾ ਲੱਗਿਆ?
ਉਹਦਾ ਨਾਮ ਮਨਿੰਦਰ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲਾ ਸਰ?
ਮਨਿੰਦਰ ਕਿੱਥੋਂ ਦਾ ਰਹਿਣ ਵਾਲਾ? ਮੋਹਾਲੀ ਦਾ ਰਹਿਣ ਵਾਲਾ ਜੀ।
ਸਰ, ਅੱਗੇ ਵੀ ਕੋਈ ਅਪਰਾਧਿਕ ਮਾਮਲੇ ਇਸ ਤਰੀਕੇ ਦੇ ਕਰਦੇ ਨੇ?
ਜੀ ਜੀ, ਹੈਗੇ ਜੀ, ਹੈਗੇ ਹੈਗੇ।
ਠੀਕ ਹੈ
ਪੰਜਾਬ ਦੇ ਵਿੱਚ ਵੱਡੀ ਵਾਰਦਾਤ ਸਾਹਮਣੇ ਆਈ ਹੈ। ਤੁਹਾਨੂੰ ਦੱਸ ਦਈਏ ਕਿ ਪੁਲਿਸ ਅਤੇ ਬਦਮਾਸ਼ਾਂ ਦੇ ਵਿਚਾਲੇ ਵੱਡੀ ਮੁੱਠਭੇੜ ਹੋਈ ਹੈ। ਮੁਲਜ਼ਮ ਨੂੰ ਕਾਬੂ ਕਰਨ ਆਈ ਪੁਲਿਸ ਪਾਰਟੀ ਤੇ ਬਦਮਾਸ਼ ਨੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਨੇ ਜਵਾਬੀ ਫਾਇਰਿੰਗ ਕਰਦਿਆਂ ਮੁਲਜ਼ਮ ਦੀ ਲੱਤ ਦੇ ਵਿੱਚ ਗੋਲੀ ਮਾਰ ਦਿੱਤੀ ਹੈ। ਇਸ ਤੋਂ ਬਾਅਦ ਟਾਰਗੇਟ ਕਿਲਿੰਗ ਦੀ ਫਿਰਾਕ ਦੇ ਵਿੱਚ ਫਿਰ ਰਹੇ ਮੁਲਜ਼ਮ ਨੂੰ ਵਿਦੇਸ਼ੀ ਹਥਿਆਰ ਦੇ ਸਮੇਤ ਕਾਬੂ ਕਰਕੇ ਹਸਪਤਾਲ ਦੇ ਵਿੱਚ ਦਾਖਲ ਕਰਵਾ ਦਿੱਤਾ ਗਿਆ ਹੈ। ਜਾਣਕਾਰੀ ਦੇ ਮੁਤਾਬਕ ਮੋਹਾਲੀ ਦੇ ਵਾਸੀ ਮਨਿੰਦਰ ਨਾਮੀ ਬਦਮਾਸ਼ ਤੋਂ ਟਾਰਗੇਟ ਕਿਲਿੰਗ ਵਾਰਦਾਤ ਦਾ ਜ਼ਿੰਮਾ ਦਿੱਤਾ ਗਿਆ ਸੀ। ਮਨਿੰਦਰ ਸਿੰਘ ਇਸ ਵਾਰਦਾਤ ਨੂੰ ਅੰਜਾਮ ਦੇਣ ਦੇ ਲਈ ਭਵਾਨੀਗੜ੍ਹ ਦੇ ਨਦਾਮਪੁਰ ਰੋਡ ਤੋਂ ਪਿਸਤਲ ਬਰਾਮਦ ਕਰਨ ਆਇਆ ਸੀ। ਸੂਚਨਾ ਮਿਲਣ ਤੇ ਗ੍ਰਿਫਤਾਰ ਕਰਨ ਪਹੁੰਚੀ ਪੁਲਿਸ ਉੱਤੇ ਬਦਮਾਸ਼ ਨੇ ਗੋਲੀਆਂ ਚਲਾ ਦਿੱਤੀਆਂ। ਪੁਲਿਸ ਨੇ ਜਵਾਬੀ ਕਾਰਵਾਈ ਦੇ ਵਿੱਚ ਫਾਇਰਿੰਗ ਕੀਤੀ ਹੈ। ਇਸ ਦੌਰਾਨ ਮੁਲਜ਼ਮ ਦੀ ਲੱਤ ਦੇ ਵਿੱਚ ਗੋਲੀ ਲੱਗੀ ਹੈ, ਜਿਸ ਦੇ ਕਾਰਨ ਉਹ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋ ਗਿਆ ਹੈ, ਜਿਸ ਨੂੰ ਸਿਵਲ ਹਸਪਤਾਲ sangrur ਦੇ ਵਿੱਚ ਦਾਖਲ ਕਰਵਾਇਆ ਗਿਆ ਹੈ। ਤਫਤੀਸ਼ ਦੇ ਦੌਰਾਨ ਪਤਾ ਲੱਗਾ ਹੈ ਕਿ ਮਨਿੰਦਰ ਸਿੰਘ ਜੇਲ੍ਹ ਦੇ ਵਿੱਚ ਬੈਠੇ ਇੱਕ ਗੈਂਗਸਟਰ ਦੇ ਵੱਲੋਂ ਟਾਰਗੇਟ ਕਿਲਿੰਗ ਨੂੰ ਅੰਜਾਮ ਦੇਣ ਜਾ ਰਿਹਾ ਸੀ। ਪੁਲਿਸ ਇਸ ਮਾਮਲੇ ਦੇ ਵਿੱਚ ਹੋਰ ਡੂੰਘਾਈ ਦੇ ਨਾਲ ਜਾਂਚ ਕਰ ਰਹੀ ਹੈ ਅਤੇ ਟਾਰਗੇਟ ਕਿਲਿੰਗ ਮਾਮਲੇ ਦੇ ਵਿੱਚ ਜਾਂਚ ਦੇ ਹਰ ਪਹਿਲੂ ਦੀਆਂ ਪਰਤਾਂ ਨੂੰ ਬਰੀਕੀ ਦੇ ਨਾਲ ਖੰਗਾਲ ਰਹੀ ਹੈ।
ਸਾਹਿਬ, ਅੱਜ ਕੋਈ encounter ਦਾ ਮਾਮਲਾ ਆਇਆ, ਕੀ ਮਸਲਾ ਹੈ, ਕੀ ਗੱਲ ਹੈ?
ਇੱਕ ਸਾਡੇ ਕੋਲ ਇਨਫੋਰਮੇਸ਼ਨ ਸੀ ਕਿ ਕੁਝ ਲੜਕੇ ਨੇ ਜਿਨ੍ਹਾਂ ਕੋਲ ਵੈਪਨ ਹੈ ਔਰ ਇੱਥੇ ਟਾਰਗੇਟ ਕਿਲਿੰਗ ਕਰਨ ਨੂੰ ਫਿਰਦੇ ਨੇ, ਤਾਂ ਉਹਦੇ ਵਿੱਚੋਂ ਫਿਰ ਅਸੀਂ ਉਹ ਜਦੋਂ ਲੜਕੇ ਫੜੇ, ਉਹਨਾਂ ਕੋਲੋਂ ਦੋ ਸਾਨੂੰ ਚਾਈਨੀਜ਼ 30 ਪਿਸਟਲ ਮਿਲੇ। ਤਾਂ ਦੋ 30 ਚਾਈਨੀਜ਼ ਮਿਲਣੇ ਬੜੀ ਵੱਡੀ ਗੱਲ ਸੀ। ਕਿਵੇਂ? ਫਿਰ ਪਤਾ ਲੱਗਿਆ ਵੀ ਇਹਨਾਂ ਦਾ ਕੌਣ ਹੈਂਡਲਰ ਹੈ ਔਰ ਉਹ ਕੀ ਚੀਜ਼ ਹੈ। ਫਿਰ ਇਹਦੇ ਪਿੱਛੇ ਜਾਂਦੇ ਜਾਂਦੇ ਪਤਾ ਲੱਗਿਆ ਵੀ ਜੇਲ੍ਹ 'ਚ ਬੈਠਾ ਇੱਕ ਗੈਂਗਸਟਰ ਹੈ ਜਿਹੜਾ ਇਹਦੇ ਪਿੱਛੇ ਸਾਰਿਆਂ ਨੂੰ ਇਹਨਾਂ ਨੂੰ ਦੱਸ ਰਿਹਾ ਕਿਵੇਂ ਹੈ। ਫਿਰ ਉਹਨੂੰ ਗੈਂਗਸਟਰ ਨੂੰ ਲਿਆਂਦਾ ਗਿਆ। ਉਹਦੀ ਪੁੱਛਗਿੱਛ ਔਰ ਇੰਟਰੋਗੇਸ਼ਨ ਦੇ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਉਹਦੇ ਕੋਲ ਇੱਕ ਆਸਟਰੀਆ ਮੇਡ ਗਲੌਕ ਹੈ। ਤਾਂ ਉਹਦੇ ਨਾਲ ਫਿਰ ਟੀਮ ਨੇ ਨਾਲ ਦੀ ਨਾਲ ਰਿਸਪੌਂਡ ਕੀਤਾ। ਜਦੋਂ ਲਿਆ ਕੇ ਚੈੱਕ ਕੀਤਾ ਤਾਂ ਉਸ ਬੰਦੇ ਨੇ, ਕਿਉਂਕਿ ਕ੍ਰਿਮੀਨਲ ਹੈ, ਮਲਟੀਪਲ FIRs ਨੇ ਉਹਦੇ, ਤਾਂ ਉਹ ਪਹਿਲਾਂ ਹੀ ਪਿਸਟਲ ਦੇ ਵਿੱਚ ਲੋਡਡ ਸੀ। ਉਹਨੇ ਆ ਕੇ ਜਦੋਂ ਰਿਕਵਰ ਕਰਾਉਣ ਲੱਗਾ, ਉਹਨੇ ਪੁਲਿਸ ਪਾਰਟੀ ਤੇ ਫਾਇਰ ਕੀਤਾ। ਪੁਲਿਸ ਪਾਰਟੀ ਨੇ ਬੜਾ ਇੰਟੈਲੀਜੈਂਸ ਨਾਲ ਆਪਣੇ ਆਪ ਨੂੰ ਬਚਾਇਆ। ਇੱਕ ਤੇ ਤਾਂ ਪੱਗ 'ਚ ਫਾਇਰ ਵੱਜਿਆ ਬਹੁਤ ਕਲੋਜ਼ ਰੇਂਜ 'ਚੋਂ, ਔਰ ਜਦੋਂ ਕ੍ਰਾਸ ਫਾਇਰ ਦੇ ਵਿੱਚ ਹੋਇਆ ਤਾਂ ਉਹਦੀ ਲੱਤ 'ਚ ਫਾਇਰ ਵੱਜਿਆ। ਨਾਲ ਦੀ ਨਾਲ ਅਕੋਰਡਿੰਗ ਟੂ SOP ਉਹਨੂੰ ਹਸਪੀਟਲ ਮੂਵ ਕੀਤਾ ਗਿਆ, ਕੰਟਰੋਲ ਰੂਮ ਤੇ ਇਨਫੋਰਮ ਕੀਤਾ ਗਿਆ, ਸਾਰੇ ਕੰਸਰਨਡ SHOs ਨੂੰ ਇੱਥੇ ਭੇਜਿਆ ਗਿਆ ਔਰ ਹੁਣ ਇੱਥੇ ਅਸੀਂ ਫੋਰੈਂਸਿਕ ਦੀ ਟੀਮਸ ਬੁਲਾ ਲਈਆਂ ਨੇ। ਔਰ ਤੁਸੀਂ ਜਿਵੇਂ ਦੇਖਿਆ ਹੀ ਹੈ ਕਿ ਜਿਹੜਾ ਗਲੋਕ ਪਿਸਟਲ ਹੈ ਉਹ ਇੱਥੋਂ ਇੱਕ ਹੋਰ ਰਿਕਵਰ ਹੋ ਗਿਆ। ਹੁਣ ਟੋਟਲ ਇਸ ਕੇਸ 'ਚ ਤਿੰਨ ਹੋ ਗਏ ਨੇ। ਹੁਣ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਦੇਖਾਂਗੇ ਕਿ ਇਹ ਕਿਉਂ ਇੱਥੇ ਰੱਖੇ ਗਏ, ਕਿਹਦੇ ਨਾਲ ਇਹਨਾਂ ਦੀ ਕੋਈ ਰੰਜਿਸ਼ ਹੈ ਜਾਂ ਕੋਈ ਟਾਰਗੇਟ ਕਿਲਿੰਗ ਹੈ, ਉਹ ਸਾਰੀਆਂ ਚੀਜ਼ਾਂ ਨੂੰ ਡਿਊਰਿੰਗ ਕੋਰਸ ਆਫ ਇਨਵੈਸਟੀਗੇਸ਼ਨ ਉਸ ਚੀਜ਼ ਨੂੰ ਕਰੈਕਟ ਕੀਤਾ ਜਾਊਗਾ ਔਰ ਸਾਰਾ ਜਿਹੜਾ ਦਾ A to Z ਹੈ, ਉਹਦਾ ਪਰਦਾਫਾਸ਼ ਕੀਤਾ ਜਾਊਗਾ ਜੀ।
ਸਰ, ਕੋਈ ਇਹਨਾਂ ਦਾ ਅਪਰਾਧਿਕ ਮਾਮਲਾ ਜਾਂ ਕਿਵੇਂ ਉਰੇ ਕੋਈ encounter ਗੋਲੀ 'ਚ ਉਹਨਾਂ ਦਾ ਕੋਈ ਨੁਕਸਾਨ ਕਿੰਨਾ ਕੁ ਹੋਇਆ ਜਿਹੜੇ ਅਪਰਾਧੀ ਉਰੇ ਫੜੇ ਗਏ ਨੇ?
ਜੀ, ਇੱਥੇ ਹੁਣ ਸਰ ਇੱਕ ਅਪਰਾਧੀ ਸੀਗਾ ਜੀ, ਉਹਦੇ ਪੈਰ 'ਚ ਗੋਲੀ ਵੱਜੀ ਹੈ, ਲੱਤ 'ਚ, ਐਂਡ ਉਹਨਾਂ ਤੇ ਪਹਿਲਾਂ ਮਲਟੀਪਲ FIRs ਹੈਗੀਆਂ ਨੇ ਔਰ ਉਹ ਬੜੇ ਹਾਈ ਪ੍ਰੋਫਾਈਲ ਗੈਂਗਸਟਰਸ ਦੇ ਨਾਲ ਡਾਇਰੈਕਟ ਇਨ ਕੰਟੈਕਟ ਵਿੱਚ ਨੇ, ਤਾਂ ਅਸੀਂ ਉਹ ਸਾਰੀ ਚੀਜ਼ ਸਾਹਮਣੇ ਲੈ ਕੇ ਆਵਾਂਗੇ।
ਸਰ, ਜਿਹਦੇ ਕਾਊਂਟਰ 'ਚ ਗੋਲੀ ਲੱਗੀ ਹੈ, ਉਹਦਾ ਨਾਮ ਕੁਛ ਪਤਾ ਲੱਗਿਆ?
ਉਹਦਾ ਨਾਮ ਮਨਿੰਦਰ ਹੈ ਜੀ।
ਕਿਹੜੀ ਜਗ੍ਹਾ ਤੇ ਰਹਿਣ ਵਾਲੇ ਨੇ ਸਰ?
ਮਨਿੰਦਰ ਕਿੱਥੋਂ ਦਾ ਰਹਿਣ ਵਾਲਾ? ਮੋਹਾਲੀ ਦਾ ਰਹਿਣ ਵਾਲਾ ਜੀ।
ਸਰ, ਅੱਗੇ ਵੀ ਕੋਈ ਅਪਰਾਧਿਕ ਮਾਮਲੇ ਇਸ ਤਰੀਕੇ ਦੇ ਕਰਦੇ ਨੇ?
ਜੀ ਜੀ ਹੈਗੇ ਜੀ, ਹੈਗੇ ਹੈਗੇ।
ਠੀਕ ਹੈ।